ਸੋ ਇਸ ਕਰਕੇ ਜਿਵੇਂ ਤੁਸੀਂ ਗੱਲ ਕੀਤੀ ਵੀ ਇੱਕ ਪਾਸੇ ਗੱਲਬਾਤ ਨੂੰ ਕੋਈ ਤਿਆਰ ਵੀ ਨਹੀਂ ਹੈਗਾ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਇੱਕ ਪਾਸੇ ਡਰਾਮੇ ਕੀਤੇ ਜਾ ਰਹੇ, ਦੂਜੇ ਪਾਸੇ ਬ- ਆਪਣੀਆਂ ਰਬੜ ਦੀਆਂ ਗੋਲੀਆਂ, ਅੱਥਰੂ ਗੈਸ, ਡਾਂਗਾਂ, ਸਿਰ ਪਾੜੇ ਜਾ ਰਹੇ, ਬੰਦੇ ਜ਼ਖਮੀ ਕੀਤੇ ਜਾ ਰਹੇ ਆ। ਤੇ ਇਹਦੇ ਲਈ ਇਹ ਹੁਣ ਸਮਝ ਲੈਣਾ ਚਾਹੀਦਾ ਵੀ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਆ। ਬਹੁਤੇ ਲੋਕਾਂ ਨੂੰ ਇਹ ਭਰਮ ਹੈ, ਵਹਿਮ ਹੈ, ਜਿੱਥੇ ਕਿਤੇ ਵੀ ਬੈਠੇ ਆ ਵੀ ਇਹ ਕੋਈ ਕਿਸਾਨਾਂ ਦਾ ਮਸਲਾ ਹੈ। ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਇਹ ਮਜ਼ਦੂਰਾਂ ਦਾ ਹੀ ਮਸਲਾ ਹੈ। ਜਿਹੜੀ ਨਰੇਗਾ ਦੀ ਦੋ ਸੌ ਦਿਨ ਦਾ ਕੰਮ ਦੇਣ ਦੀ ਗੱਲ ਆ, ਮਜ਼ਦੂਰਾਂ ਦੀ ਗੱਲ ਹੋ ਰਹੀ ਹੈ। ਜਿਹੜੇ ਸਾਡੇ ਦੁਕਾਨਦਾਰ ਭਰਾ ਨੇ, ਸਾਡੇ ਮਹਾਜਨ ਭਰਾ ਨੇ, ਸ਼ਹਿਰਾਂ 'ਚ ਬੈਠੇ ਆ, ਇਹ ਉਹਨਾਂ ਦਾ ਕੀ ਮਸਲਾ ਨਹੀਂ ਹੈਗਾ? ਸਾਰੇ ਕਾਰਪੋਰੇਟਾਂ ਨੇ ਸਾਰਾ ਕਾਰੋਬਾਰ ਆ ਕੇ ਵੱਡੇ ਵੱਡੇ ਮਾਲ ਖੋਲ੍ਹ ਕੇ ਘਰੋਂ ਘਰੀ ਸਮਾਨ ਪਹੁੰਚਾਉਣ ਲੱਗ ਗਏ ਉਹ ਆਨਲਾਈਨ। ਕੀ ਦੁਕਾਨਦਾਰ ਖਤਮ ਨਹੀਂ ਹੋਇਆ? ਬਾਜ਼ਾਰ ਖਤਮ ਨਹੀਂ ਹੋਏ? ਉਹ ਸਾਰੇ ਹੀ ਮਾਰੇ ਗਏ। ਇਸੇ ਗੱਲ ਨੂੰ ਲੈ ਕੇ ਅਸੀਂ ਵੀਹ ਸੌ ਵੀਹ ਵਾਲੇ ਅੰਦੋਲਨ ਤੋਂ ਗੱਲ ਕਹਿੰਦੇ ਆ ਰਹੇ ਹਾਂ ਵੀ ਇਹ ਮਸਲਾ ਇਕੱਲਾ ਜ਼ਮੀਨਾਂ ਨਾਲ ਜਾਂ ਇਕੱਲਾ ਕਿਸਾਨਾਂ ਨਾਲ ਜੋੜ ਕੇ ਨਾ ਦੇਖੋ। ਇਹਨਾਂ ਕਾਰਪੋਰੇਟਾਂ ਨੇ, ਇਹਨਾਂ ਵੱਡੇ ਘਰਾਣਿਆਂ ਨੇ ਤੁਹਾਡੇ ਕੁੱਲ ਕਾਰੋਬਾਰ ਤੇ, ਰੁਜ਼ਗਾਰ ਤੇ ਸੋ ਸਾਰੇ ਕਾ ਤੁਹਾਡੇ ਤੇ ਕਬਜ਼ਾ ਕਰਨਾ, ਉਹ ਹੋ ਰਿਹਾ। ਤੇ ਇਸ ਲਈ ਸਾਨੂੰ ਅੱਜ ਲੋੜ ਆ ਵੀ ਇੱਥੇ ਸਾਨੂੰ ਵੱਡੀ ਗਿਣਤੀ ਦੇ ਵਿੱਚ, ਜਿਵੇਂ ਬਾਰ-ਬਾਰ ਇਹ ਖਦਸ਼ਾ ਇੱਥੇ ਜਤਾਇਆ ਜਾ ਰਿਹਾ ਵੀ ਇੱਥੇ ਹੋ ਸਕਦਾ ਆ ਕੇ ਚੱਕ ਕੇ ਲੈ ਜਾਣ, ਇਹ ਪਹਿਲਾਂ ਚੱਕ ਕੇ ਲੈ ਗਏ। ਜੇ ਤੁਹਾਡੀ ਵੱਡੀ ਗਿਣਤੀ ਹੋਈ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਪੈਣੀ, ਕੋਈ ਚੱਕ ਕੇ ਲੈ ਜਾਊਗਾ ਆ ਕੇ। ਤਾਂ ਤੁਹਾਨੂੰ ਬੇਨਤੀ ਆ ਵੀ ਘਰਾਂ ਚੋਂ ਨਿਕਲੋ ਯਾਰ। ਇੱਕ ਪਝੱਤਰ ਸਾਲ ਦਾ ਬਾਪੂ ਬਜ਼ੁਰਗ ਬੰਦਾ ਜਿਹੜਾ ਵਿਚਾਰਾ ਵੈਸੇ ਵੀ ਮਰੀਜ਼ ਹੈ, ਅੱਜ ਪੰਦਰਾਂ ਦਿਨ ਤੋਂ ਯਾਰ ਭੁੱਖ ਹੜਤਾਲ ਤੇ ਬੈਠਾ, ਰੋਟੀ ਦਾ ਯਾਰ ਇੱਕ ਦਿਨ ਦੀ ਛੱਡ ਦਿਓ, ਬੰਦਾ ਹੱਥ ਨੂੰ ਢਾਲ ਹੋ ਕੇ ਡਿੱਗ ਪੈਂਦਾ ਯਾਰ, ਉੱਠਿਆ ਨਹੀਂ ਜਾਂਦਾ। ਤੇ ਉਹ ਪੰਦਰਾਂ ਦਿਨ ਤੋਂ ਤੁਹਾਡੇ ਲਈ ਉਹਨੇ ਕੋਈ ਵੋਟਾਂ 'ਚ ਨਹੀਂ ਖੜ੍ਹੇ ਹੋਣਾ ਵੀ ਵੋਟਾਂ ਲੈਣੀਆਂ ਨੇ ਜਾਂ ਕੋਈ ਉਹਨੇ ਉਹਦਾ ਕੋਈ ਲਾਭ ਲੈਣਾ, ਕੋਈ ਨਿੱਜੀ ਕੰਮ ਲੈਣਾ ਕਿਸੇ ਤੋਂ। ਉਹ ਤੁਹਾਡੀਆਂ ਨਸਲਾਂ ਖਾਤਰ, ਤੁਹਾਡੀ ਹੋਂਦ ਖਾਤਰ, ਤੁਹਾਡੀ ਧਰਤੀ ਖਾਤਰ, ਤੁਹਾਡੇ ਪਾਣੀਆਂ ਖਾਤਰ, ਤੁਹਾਡੇ ਜਵਾਕਾਂ ਖਾਤਰ ਬੰਦਾ ਬੈਠਾ ਯਾਰ। ਆਪਾਂ ਇੱਥੇ ਵੀ ਨਹੀਂ ਆ ਸਕਦੇ ਯਾਰ।
ਬਾਈ ਜੀ ਦਿੱਲੀ
ਇੱਕ ਮੈਂ ਬੇਨਤੀ ਹੋਰ ਕਰਦਾ, ਬਾਰਾਂ ਤਰੀਕ ਨੂੰ, ਅੱਜ ਆ ਦਸ ਤਰੀਕ, ਬਾਰਾਂ ਤਰੀਕ ਨੂੰ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਜਿੱਥੇ ਕਿਤੇ ਵੀ ਦੁਨੀਆ 'ਚ ਬੈਠੇ ਹੋ, ਜੋ ਦਿਲੋਂ ਸਮਰਪਿਤ ਹੋ ਇਸ ਅੰਦੋਲਨ ਨੂੰ ਤੇ ਉਸ ਯੋਧੇ ਨੂੰ, ਤਾਂ ਬਾਰਾਂ ਤਰੀਕ ਨੂੰ ਇੱਕ ਟਾਈਮ ਦੀ ਇੱਕ ਡੰਗ ਦੀ ਰੋਟੀ ਆਥਣ ਦੀ ਨਾ ਖਾਇਓ। ਉਹਦਾ ਹੈਸ਼ਟੈਗ ਬਣਾ ਕੇ ਚਲਾਉਣਾ ਵੀ ਸਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ। ਹੈਸ਼ਟੈਗ ਯਾਦ ਰੱਖਿਓ ਵੀ ਸਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ। ਤੇ ਉਹ ਤੁਸੀਂ ਇੱਕ ਟਾਈਮ ਦੀ ਰੋਟੀ ਛੱਡ ਕੇ ਸਾਰੇ ਟੱਬਰ ਦੇ ਨਾਲ ਆਪਣੀ ਫੋਟੋ ਜ਼ਰੂਰ ਪਾਉਣੀ ਹੈ ਵੀ ਆਹ ਸਾਡੀ ਫੋਟੋ ਆ, ਅਸੀਂ ਅੱਜ ਡੱਲੇਵਾਲ ਸਾਹਿਬ ਦੇ ਨਾਲ ਆ, ਅਸੀਂ ਰੋਟੀ ਨਹੀਂ ਖਾਂਦੇ। ਜਿਹੜਾ ਬੰਦਾ ਸਾਡੀ ਖਾਤਰ ਇੰਨੇ ਦਿਨਾਂ ਤੋਂ ਮਰਨ ਲਈ ਬੈਠਾ, ਅਸੀਂ ਕੀ ਉਹਦੇ ਲਈ ਇੱਕ ਦਿਨ ਦੀ ਰੋਟੀ ਨਹੀਂ ਛੱਡ ਸਕਦੇ?
ਭਾਜੀ ਉਹ ਚੀਜ਼ ਕਿਵੇਂ ਦੇਖਦੇ ਹੋ? ਦਿੱਲੀ ਅੰਦੋਲਨ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਕੱਠੀਆਂ ਸੀ, ਪਰ ਅੱਜ ਕਿਤੇ ਨਾ ਕਿਤੇ ਸਾਰੇ ਅਲੱਗ-ਅਲੱਗ ਨੇ, ਆਪਸੀ ਮਤਭੇਦ ਛੱਡ ਕੇ ਤੁਹਾਨੂੰ ਲੱਗਦਾ ਵੀ ਇਕੱਠੇ?
ਮੈਂ ਤਾਂ ਦੇਖੋ ਮਕਸਦ ਇੱਕ ਆ, ਨਿਸ਼ਾਨਾ ਇੱਕ ਹੈ ਤੇ ਮੂਹਰੇ ਘੇਰਨ ਵਾਲਾ ਵੀ ਇੱਕ ਹੈ, ਤੇ ਫਿਰ ਅੱਡੋ ਅੱਡੀ ਕਿਉਂ? ਸਾਡੇ ਵਿਚਾਰਕ ਵਖਰੇਵੇਂ ਹੋ ਸਕਦੇ ਆ, ਉਹ ਰੱਖੋ, ਕੋਈ ਗੱਲ ਨਹੀਂ, ਪਰ ਜਦੋਂ ਸਾਰਾ ਦੇਸ਼ ਸਾਡਾ ਸਾਂਝਾ ਹੈ, ਮਿਸ਼ਨ ਸਾਂਝਾ, ਫਿਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਅੱਛਾ, ਮੈਂ ਗੱਲ ਇਹ ਕਹਿਣੀ ਚਾਹੁੰਦਾ, ਮੰਨ ਲਓ ਸਰਕਾਰ ਇਹ ਅੰਦੋਲਨ ਕੁਚਲ ਦਿੰਦੀ ਹੈ, ਕੀ ਜਿਹੜੀਆਂ ਬਾਕੀ ਜਥੇਬੰਦੀਆਂ, ਬਾਕੀ ਧਿਰਾਂ ਨੇ, ਉਹਨਾਂ ਦੇ ਚਲਾਏ ਹੋਏ ਅੰਦੋਲਨ ਨੂੰ ਉਹ ਚੱਲਣ ਦੇਣਗੇ? ਬਠਿੰਡੇ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਉਹਨਾਂ ਨੇ ਬੰਦੇ ਕਿੰਨੇ ਕੁੱਟੇ ਆ, ਪੰਜਾਬ ਪੰਜਾਬ ਸਰਕਾਰ ਨੇ ਕੁੱਟੇ ਆ ਨਾ। ਇਹ ਸੈਂਟਰ ਧੱਕਾ ਕਰਦਾ, ਬੀਜੇਪੀ ਕਰ ਰਿਹਾ ਇੱਥੇ ਬੈਠਾ ਬਾਰਡਰਾਂ ਤੇ, ਹਰਿਆਣੇ 'ਚ ਵੀ ਬੀਜੇਪੀ ਹੈ, ਸੈਂਟਰ ਵੀ ਬੀਜੇਪੀ, ਉਹ ਧੱਕਾ ਕਰੀ ਜਾਂਦੀ ਹੈ। ਉੱਥੇ ਵੀ ਸਾਨੂੰ ਕੁੱਟ ਰਹੇ ਨੇ ਸਾਡੀਆਂ ਜ਼ਮੀਨਾਂ ਦੇ ਉੱਤੇ ਧੱਕੇ ਨਾਲ, ਜਿਹੜੀ ਭਾਰਤਮਾਲਾ ਦੇ ਤਹਿਤ ਸਾਡੀਆਂ ਜ਼ਮੀਨਾਂ ਬਿਨਾਂ ਪੈਸਾ ਪੂਰਾ ਦਿੱਤੇ ਦੱਬ ਰਹੇ ਨੇ। ਤੇ ਅਸੀਂ ਇਕੱਲੇ ਇਕੱਲੇ ਛਿੱਤਰ ਖਾਣ ਨਾਲੋਂ, ਇਕੱਲੇ ਇਕੱਲੇ ਕੁੱਟ ਖਾਣ ਨਾਲੋਂ ਇਕੱਠੇ ਹੋ ਜਾਈਏ ਯਾਰ।
ਅੱਜ ਬਲਦੇਵ ਬਟਾਲਾ ਨੇ ਵੀ ਕਿਹਾ ਵੀ ਅਗਰ ਕੱਲ੍ਹ ਨੂੰ ਜਗਜੀਤ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਉਹਦੇ ਭੋਗ ਦੇ ਉੱਪਰ ਵੀ ਸਾਰੇ ਬੰਦੇ ਆਉਣਗੇ। ਲੱਗਦਾ ਕਿ ਉਹ ਤਾਂ ਪਹਿਲੀ ਹਾਲਾਤ ਹੋਇਆ।
ਉਹਦਾ ਉਹਦਾ ਕੀ ਫਾਇਦਾ? ਤੁਸੀਂ ਭੋਗ ਤੇ ਕਿਹੜੇ ਮੂੰਹ ਨੂੰ ਆਓਗੇ? ਜੇ ਅੱਜ ਅਸੀਂ ਇੱਥੇ ਨਹੀਂ ਖੜ ਸਕਦੇ ਆ ਕੇ, ਅਸੀਂ ਘਰਾਂ 'ਚ ਬੈਠੇ ਹਾਂ, ਅਸੀਂ ਭੋਗ ਤੇ ਕਿਹੜੇ ਮੂੰਹ ਨਾਲ ਆ ਕੇ ਸ਼ਰਧਾਂਜਲੀ ਦੇਵਾਂਗੇ? ਇੱਥੇ ਖੜੋ, ਅੱਜ ਬੰਦਾ ਤੁਹਾਡੇ ਲਈ, ਅੱਜ ਤਾਂ ਤੁਹਾਡੇ ਕੋਲ ਮੌਕਾ ਹੈਗਾ, ਹਾਲਾਤ ਨੇ, ਇੱਥੇ ਆ ਕੇ ਖੜੋ। ਬੇਨਤੀ ਹੈ ਸਮੁੱਚੇ ਪੰਜਾਬੀਆਂ ਨੂੰ ਨਹੀਂ, ਹਰਿਆਣੇ ਦੇ ਜਿੰਨੇ ਲੋਕ ਨੇ ਇਹ, ਕਿਉਂਕਿ ਇਹ ਇਨਸਾਨ ਇਹ ਇਕੱਲੇ ਪੰਜਾਬ ਲਈ ਨਹੀਂ ਲੜ ਰਿਹਾ, ਪੂਰੇ ਦੇਸ਼ ਦੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਆਮ ਲੋਕਾਂ ਦੀ ਲੜਾਈ ਲੜ ਰਿਹਾ, ਤੁਹਾਡੀ ਰੋਜੀ ਰੋਟੀ ਦੀ ਲੜਾਈ ਲੜ ਰਿਹਾ ਬੰਦਾ।
ਐਮਐਸਪੀ ਉਹਨਾਂ ਲਈ ਹੈ।
ਤਾਂ ਸਾਰੇ ਦੇਸ਼ ਦੇ ਲੋਕਾਂ ਨੂੰ ਅਪੀਲ ਆ ਵੀ ਇਸ ਇਨਸਾਨ ਦੇ ਹੱਕ ਦੇ ਵਿੱਚ ਆ ਇੱਕ ਦਿਨ ਦਾ ਆਪਣਾ ਅੰਨ ਛੱਡਣਾ, ਆਪਾਂ ਰੋਟੀ ਛੱਡਣੀ ਆ, ਜਿਹੜਾ ਵੀ ਕੁਛ ਖਾਂਦੇ ਪੀਂਦੇ ਆ, ਤੇ ਇਹਦੀ ਸਪੋਰਟ ਕਰਨੀ ਆ, ਤੇ ਇੱਥੇ ਵੱਧ ਤੋਂ ਵੱਧ ਖਨੌਰੀ ਦੇ ਸ਼ੰਭੂ ਦੇ ਉੱਤੇ ਪਹੁੰਚਿਓ।
ਇੱਕ ਆਖਰੀ ਸਵਾਲ, ਅਗਰ ਸਿਹਤ ਦੇ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਨੂੰ ਦੇਖਦੇ ਹੋਏ ਅਗਲੇ ਦੋ ਤਿੰਨ ਦਿਨਾਂ 'ਚ ਕੁਝ ਗਲਤ ਵਾਪਰ ਜਾਂਦਾ, ਫਿਰ ਹਾਲਾਤ ਕਿਵੇਂ ਦੇਖਦੇ ਹੋ ਪੰਜਾਬ ਦੇ ਜਾਂ ਉਹ ਚੀਜ਼ ਦੇ?
ਇਹਦੀ ਜ਼ਿੰਮੇਵਾਰ ਸਰਕਾਰ ਆ, ਇਹ ਬੀਜੇਪੀ ਜ਼ਿੰਮੇਵਾਰ ਹੋਊਗੀ। ਬੀਜੇਪੀ ਸਾਨੂੰ ਮਾਰਨਾ ਚਾਹੁੰਦੀ ਹੈ। ਇੱਕ ਪਾਸੇ ਇਹ ਡਰਾਮਾ ਰਚਦੇ ਆ ਵੋਟਾਂ 'ਚ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਾਡੇ ਮਗਰ ਪੈਂਦੇ ਆ। ਕਿਉਂ ਨਾ ਪੈਣਗੇ ਬਈ? ਤੁਸੀਂ ਸਾਡੇ ਬੰਦਿਆਂ ਦੇ ਗੋਲੀਆਂ ਮਾਰ ਰਹੇ ਹੋ, ਸਾਡੇ ਬੰਦਿਆਂ ਨੂੰ ਮਾਰ ਰਹੇ ਹੋ, ਜ਼ਖਮੀ ਕਰ ਰਹੇ ਹੋ, ਸਾਡੇ ਬੰਦਿਆਂ ਨੂੰ ਭੁੱਖ ਨਾਲ ਤੜਫਾ ਕੇ ਮਾਰ ਰਹੇ ਹੋ, ਮੁੜ ਕੇ ਫਿਰ ਵੋਟਾਂ ਮੰਗਣ ਆਉਂਦੇ ਹੋ। ਲੋਕ ਘੇਰਨਗੇ ਘੇਰਨਗੇ, ਇਹਦਾ ਸਵਾਲ ਹੋਣਾ ਹੀ ਹੋਣਾ। ਵੋਟਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸਾਡੇ ਲੋਕਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਇਹ ਸਾਡੇ ਯੋਧੇ ਸਾਡੀ ਖਾਤਰ ਲੜ ਰਹੇ ਨੇ। ਆਓ ਬਾਈ ਬਣ ਕੇ ਸਾਨੂੰ ਅਪੀਲ ਆ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਦਿੱਲੀ ਜਾਂਦੇ ਹੁੰਦੇ ਸੀ, ਉਵੇਂ ਬਾਰੀਆਂ ਬੰਨ੍ਹ ਕੇ ਦਿੱਲੀ ਵਾਂਗੂ ਇੱਥੇ ਪਹੁੰਚੋ, ਗੁਰੂ ਘਰਾਂ 'ਚ ਦੋ ਵੇਲੇ ਅਰਦਾਸ ਕਰੋ ਚੜ੍ਹਦੀ ਕਲਾ ਦੀ, ਮੋਰਚੇ ਦੀ, ਡੱਲੇਵਾਲ ਸਾਹਿਬ ਦੀ, ਤੇ ਲੋਕਾਂ ਨੂੰ ਅਪੀਲ ਕਰਨ, ਗ੍ਰੰਥੀ ਸਾਹਿਬਾਂ ਨੂੰ ਬੇਨਤੀ ਆ ਵੀ ਲੋਕਾਂ ਨੂੰ ਅਪੀਲ ਕਰਕੇ ਇੱਧਰ ਨੂੰ ਵੱਧ ਤੋਂ ਵੱਧ ਵੱਡੀ।
ਅੱਜ ਅ, ਖਨੌਰੀ ਬਾਰਡਰ ਤੇ ਪਹੁੰਚੇ ਹੋ, ਜਗਜੀਤ ਸਿੰਘ ਡੱਲੇਵਾਲ ਦਾ ਤੁਸੀਂ ਹਾਲ ਜਾਣਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋਗੇ ਕਿ ਜਿਹੜਾ ਬਿਲਕੁਲ ਉਹਨਾਂ ਦੀ ਜਿਹੜੀ ਸਿਹਤ ਹੈ ਲਗਾਤਾਰ ਵਿਗੜ ਰਹੀ ਹੈਗੀ?
ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਬਹੁਤ ਹੁੰਦੇ ਨੇ। ਜੋ ਰੀਸੈਂਟ ਨੈਸ਼ਨਲ ਲੈਵਲ ਤੇ ਲੋਕਾਂ ਨੇ ਜੋ ਅਨਸ਼ਨ ਦੇਖਿਆ ਸੀ, ਮੈਨੂੰ ਲੱਗਦਾ ਸ਼ਾਇਦ ਉਹ ਅੰਨਾ ਹਜ਼ਾਰੇ ਹੋਰਾਂ ਦਾ ਸੀਗਾ, ਤੇ ਦਸ ਦਿਨ ਮੈਨੂੰ ਲੱਗਦਾ ਟੱਪੇ ਨਹੀਂ ਸੀਗੇ ਸ਼ਾਇਦ ਉਹਨਾਂ ਦੇ, ਜਿੱਥੋਂ ਤੱਕ ਮੈਨੂੰ ਯਾਦ ਹੈ। ਤੇ ਪੂਰੀ ਸਰਕਾਰ ਨੇ ਵਿੱਚ ਹਲਚਲ ਮੱਚ ਗਈ ਸੀਗੀ।
ਡੱਲੇਵਾਲ ਸਾਹਿਬ ਨੂੰ ਪੰਦਰਾਂ ਦਿਨ ਹੋ ਗਏ ਨੇ, ਕੋਈ ਬੋਲ ਰਿਹਾ? ਫਿਰ ਆਂਦੇ ਨੇ ਜੀ ਅਸੀਂ ਪੰਜਾਬ ਨਾਲ ਧੱਕਾ ਨਹੀਂ ਕਰਦੇ ਗੇ। ਇਹ ਧੱਕਾ ਨਹੀਂ ਗਾ? ਕੋਈ ਵੀ ਨਹੀਂ ਬੋਲ ਰਿਹਾ ਯਾਰ, ਇੰਨੀ ਖਾਮੋਸ਼ੀ ਕਿਉਂ? ਖਾਮੋਸ਼ੀ ਹੈ ਲੈ ਵੀ ਆਪੇ ਉੱਠ ਜਾਣਗੇ, ਦ੍ਰਿੜ ਇਨਸਾਨ ਨੇ, ਨਹੀਂ ਉੱਠਣਗੇ। ਮਤਲਬ ਤੁਸੀਂ ਚਾਹੁੰਦੇ ਹੋ ਜਾਂ ਤਾਂ ਮਰ ਜਾਓ ਜਾਂ ਸਾਡੀ ਗੱਲ ਮੰਨ ਲਓ। ਉਹ ਜਿਹੜੀ ਗੱਲ ਉਹ ਮਨਾਉਣਾ ਚਾਹੁੰਦੇ ਨੇ ਉਹ 'ਚ ਗਲਤ ਕੀ ਹੈ? ਕੀ ਗਲਤ ਆ ਉਹਦੇ 'ਚ? ਜੇ ਉਹ ਚਾਹੁੰਦੇ ਨੇ ਕਿ ਸਾਰੇ ਦੇਸ਼ ਨੂੰ ਐਮਐਸਪੀ ਦਿੱਤੀ ਜਾਵੇ ਤਾਂ ਗਲਤ ਹੈ? ਜੇ ਉਹ ਚਾਹੁੰਦੇ ਨੇ ਕਿ ਜੋ ਲਖੀਮਪੁਰ ਖੀਰੀ 'ਚ ਹੋਇਆ ਸੀ ਉਦੋਂ ਬਾਅਦ ਯੂਪੀ ਸਰਕਾਰ ਦਸ ਦਸ ਲੱਖ ਰੁਪਇਆ ਦੇਵੇ ਵਿਕਟਮਸ ਨੂੰ, ਗਲਤ ਹੈ? ਮਨਰੇਗਾ ਦੀ ਮਜ਼ਦੂਰੀ ਦੋ ਸੌ ਦਿਨ ਤੱਕ ਚੱਲੇ, ਗਲਤ ਹੈ? ਤੁਸੀਂ ਕਿਸੇ ਮੰਗ ਦਾ ਜ਼ਿਕਰ ਤਾਂ ਕਰੋ। ਔਰ ਹਰ ਮੰਗ ਨੂੰ ਪਹਿਲਾਂ ਇਹੀ ਸੈਂਟਰ ਐਗਰੀ ਕਰ ਚੁੱਕਿਆ। ਜਦੋਂ ਉਹਨਾਂ ਨੇ ਬਿਜਲੀ ਵਾਲਾ ਬਿੱਲ ਬਣਾਇਆ ਸੀ ਨਾ, ਖੁਦ ਕਿਹਾ ਸੀ ਇਹਨੂੰ ਅਸੀਂ ਕੈਂਸਲ ਕਰ ਦਿਆਂਗੇ। ਇਹ ਸਾਰੇ ਮੀਡੀਆ ਦੇ ਸਾਹਮਣੇ ਦੀਆਂ ਗੱਲਾਂ। ਉਹੀ ਮੰਗ ਲੈ ਕੇ ਡੱਲੇਵਾਲ ਸਾਹਿਬ ਬੈਠੇ ਨੇ। ਯਾਰ ਕੁਛ ਤਾਂ ਸੋਚੋ। ਪਰ ਮੈਂ ਉਸ ਜਰਨੈਲ ਦੀ ਗੱਲ ਕਰੂੰਗਾ, ਦ੍ਰਿੜ ਚਿੱਤ ਨੇ ਔਰ ਉੱਪਰ ਵਾਲੇ ਨਾਲ ਲਿਵ ਲੱਗੀ ਹੋਈ ਹੈ, ਇਸ ਲਈ ਚਿਹਰੇ ਤੇ ਨੂਰ ਹੈ। ਹਾਂ, ਬਾਡੀ ਕਮਜ਼ੋਰ ਹੈ।
ਪਰ ਉਹ ਡਾਕਟਰ ਬਿਲਕੁਲ ਜਵਾਬ ਦੇ ਰਹੇ ਨੇ, ਕਹਿ ਰਹੇ ਨੇ ਕਿ ਸੱਤ ਦਿਨ ਤੱਕ ਹੀ ਬੰਦਾ ਰਹਿ ਸਕਦਾ, ਹੁਣ ਪੰਦਰਾਂ ਦਿਨ ਹੋ ਚੁੱਕੇ ਨੇ, ਕਹਿੰਦੇ ਸਰੀਰ ਸਰੀਰ ਨੂੰ ਖਾ ਰਿਹਾ।
ਸ਼ੇਰਾ, ਅੱਜ ਤੋਂ ਬਾਅਦ ਅਗਰ ਉਹ ਖਾਣਗੇ ਵੀ ਨਾ ਤਾਂ ਬਹੁਤ ਡਾਕਟਰਸ ਨੂੰ ਮੁਸ਼ੱਕਤ ਕਰਨੀ ਪਊਗੀ ਉਹਨਾਂ ਨੂੰ ਬਚਾਉਣ ਲਈ, ਔਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਪਰ ਤਿਆ
ਕੀ ਕਹਿ ਰਹੇ ਸੀ ਤੁਸੀਂ?
ਪਰ ਪਰ ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਗੱਲਬਾਤ ਤੱਕ ਦਾ ਮੈਸੇਜ ਵੀ ਨਹੀਂ ਭੇਜਿਆ ਹੈਗਾ?
ਆਹੀ ਤਾਂ ਹੱਠ ਧਰਮੀ ਹੈ, ਆਹੀ ਤਾਂ ਹੱਠ ਧਰਮੀ ਹੈ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਜੇ ਸਰਕਾਰ ਆਪਦਾ ਫਰਜ਼ ਨਹੀਂ ਨਾ ਪੂਰਾ ਕਰ ਰਹੀ ਤਾਂ ਲੋਕਾਂ ਨੂੰ ਆਪਦਾ ਫਰਜ਼ ਪੂਰਾ ਕਰਨਾ ਚਾਹੀਦਾ ਔਰ ਇਸ ਪੂਰੇ ਮੋਰਚੇ ਦੀ ਸਪੋਰਟ ਕਰਨੀ ਚਾਹੀਦੀ ਹੈ।
ਛੱਬੀ ਤਰੀਕ ਨੂੰ ਡਿਟੇਨ ਕਰ ਲਿਆ ਸੀ ਤੇ ਹੁਣ ਫਿਰ ਕਿਸਾਨਾਂ ਨੂੰ ਡਰ ਹੈ ਇਹ ਚੀਜ਼ ਦਾ, ਕਾਫੀ ਜ਼ਿਆਦਾ ਉਹਨਾਂ ਨੇ ਸਿਕਿਉਰਿਟੀ ਵਧਾਤੀ। ਲੱਗਦਾ ਕਿ ਅਗਰ ਡਿਟੇਨ ਦੁਬਾਰਾ ਕਰ ਲੈਂਦੇ ਨੇ, ਵੱਡੀ ਫੋਰਸ ਲੈ ਕੇ ਆਉਂਦੇ, ਤਾਂ ਉਦੋਂ ਹਾਲਾਤ ਕਿਵੇਂ ਹੋਣਗੇ?
ਡਿਟੇਨ ਕਰ ਸਕਦੇ ਹੋ, ਗੱਲਾਂ ਨਹੀਂ ਕਰ ਸਕਦੇ ਮੰਗਾਂ ਤੇ। ਔਰ ਕਿਹੜੀਆਂ ਮੰਗਾਂ ਨੇ? ਮਤਲਬ ਗਲਤ ਕਿਸਮ ਦੇ ਫਿਗਰ ਬੋਲੇ ਜਾ ਰਹੇ ਨੇ। ਸਾਨੂੰ ਵੀਹ ਹਜ਼ਾਰ ਵੀਹ ਲੱਖ ਕਰੋੜ ਲੱਗੂਗਾ, ਫਲਾਨਾ ਲੱਗੂਗਾ ਐਮਐਸਪੀ ਲਈ, ਮੈਂ ਤੁਹਾਨੂੰ ਆਣਾ ਪੰਜ ਲੱਖ ਕਰੋੜ ਤੋਂ ਥੱਲੇ ਲੱਗੂਗਾ।
ਪਰ
ਕਿੰਨੇ ਮਾਹਿਰ ਕਹਿ ਚੁੱਕੇ ਨੇ। ਕੋਈ ਗੱਲ ਗੱਲ ਮਤਲਬ ਲੌਜੀਕਲ ਵੇ ਦੀ ਡਿਸਕਸ਼ਨ ਤਾਂ ਉਹ ਕਰਨਾ ਹੀ ਨਹੀਂ ਚਾਹ ਰਹੇਗੇ। ਲੌਜਿਕ ਦੀ ਡਿਸਕਸ਼ਨ ਤਾਂ ਕਰਨਾ ਹੀ ਨਹੀਂ ਚਾਹ ਰਹੇ। ਤੁਸੀਂ ਬੈਠੋ ਨਾ ਟੇਬਲ ਦੇ ਇੱਧਰ ਉੱਧਰ ਬੈਠ ਜਾਓ, ਇੱਥੇ ਆ ਕੇ ਟੇਬਲ ਤੇ ਬੈਠੋ ਔਰ ਗੱਲ ਕਰੋ ਔਰ ਗਲਤ ਸਾਬਤ ਕਰੋ ਕਿ ਇਹ ਮੰਗਾਂ ਨੇ ਜਿਹੜੀਆਂ ਇਹ ਜਾਇਜ਼ ਨਹੀਂ ਗੀਆਂ, ਇਹ ਨਜਾਇਜ਼ ਨੇ। ਤੇ ਜੇ ਜਾਇਜ਼ ਨੇ ਤਾਂ ਉਹਦਾ ਇੱਕ ਬਣਾਓ ਨਾ ਯਾਰ ਟਾਈਮ ਟੇਬਲ, ਕੀ ਕਰ ਸਕਦੇ, ਕਦੋਂ ਕਰ ਸਕਦੇ, ਕਿੰਨਾ ਕੁ ਇੰਪਲੀਮੈਂਟ ਹੋਣ, ਕਿੰਨਾ ਕੁ ਬਾਅਦ ਚ। ਗੱਲਬਾਤ ਤਾਂ ਹੈ। ਜਦੋਂ ਕੋਈ ਹਥਿਆਰ ਚੱਕਣ ਦੀ ਗੱਲ ਕਰਦਾ ਤੇ ਪਤਾ ਕੀ ਕਹਿੰਦੇ ਨੇ? ਟੇਬਲ ਤੇ ਆਓ। ਟੇਬਲ ਤੇ ਕਿਉਂ ਨਹੀਂ ਆਉਂਦੇ? ਤਾਂ ਗਲਤ ਗੱਲ ਹੈ। ਜੋ ਬੰਦੇ ਟੇਬਲ ਤੇ ਗੱਲ ਕਰਨ ਲਈ ਕਹਿ ਰਹੇ ਨੇ, ਜੋ ਆਮਰਣ ਅਨਸ਼ਨ ਤੇ ਬੈਠੇ ਨੇ, ਉਹਨਾਂ ਨਾਲ ਤੁਸੀਂ ਗੱਲ ਨਹੀਂ ਕਰ ਰਹੇ ਕਿ।
ਇਹ ਤਰੀਕੇ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕਿਸਾਨ ਸੌ ਦੇ ਕਰੀਬ ਜਾਣ ਲਈ ਵੀ ਅ, ਤਿਆਰ ਹੋਏ ਸੀ, ਤਾਂ ਦੂਜੇ ਪਾਸੇ ਮਨੋਹਰ ਲਾਲ ਖੱਟਰ ਦਾ ਬਿਆਨ ਆਉਂਦਾ ਕਿ ਤੁਸੀਂ ਅ, ਸਾਡੇ ਨਾਲ ਗੱਲ ਕਰ ਲਓ ਆ ਕੇ, ਕਿਸਾਨਾਂ ਨੂੰ ਕਿਸੇ ਨੇ ਨਹੀਂ ਰੋਕਿਆ ਹੈਗਾ ਮਤਲਬ ਪ੍ਰੋਟੈਸਟ ਕਰਨ ਦੇ ਲਈ, ਉਹ ਆਪਣਾ ਲੋਕਤੰਤਰਿਕ ਅਧਿਕਾਰ।
ਮੈਨੂੰ ਇੱਕ ਗੱਲ ਦੱਸੋ, ਹੁਣ ਤਾਂ ਇਹ ਆਂਦੇ ਸੀ ਨਾ ਟਰੈਕਟਰ ਨਾਲ ਖਰੂਦ ਕਰਨਗੇ ਆ ਕੇ, ਪੈਦਲ ਜਾਣ 'ਚ ਕੀ ਪ੍ਰੋਬਲਮ ਹੈ?
ਹੂੰ।
ਪਹਿਲਾਂ ਹਾਂ ਵੀ ਕਰਤੇ ਸੀ, ਕਹਿੰਦੇ ਜਾ ਸਕਦੇ।
ਨਹੀਂ, ਕੀ ਪ੍ਰੋਬਲਮ ਹੈ? ਮੈਂ ਦੱਸਦਾ ਤੁਹਾਨੂੰ ਕੀ ਪ੍ਰੋਬਲਮ ਹੈ। ਇਹ ਇੱਕ ਨਾ ਪੰਜਾਬ ਨਾਲ ਇੱਕ ਸੌਤੇਲਾ ਵਿਹਾਰ ਹੁੰਦਾ ਹੈ ਨਾ ਕਿ ਜੇ ਹਰਿਆਣੇ ਚ ਆ ਗਏ, ਦਿੱਲੀ ਕੋਲੇ ਆ ਗਏ, ਤਾਂ ਲੋਕ ਕਹਿਣਗੇ ਹਾਂ ਯਾਰ ਗੱਲ ਕਰਨੀ ਚਾਹੀਦੀ ਹੈ। ਤੇ ਜੇ ਪੰਜਾਬ 'ਚ ਬੈਠੇ ਆ, ਪੰਜਾਬ ਨੂੰ ਤਾਂ ਕੁਝ ਵੀ ਕਹਿ ਦਿਆਂਗੇ, ਫਿਰਕਾ ਪ੍ਰਸਤੀ ਨਾਲ ਜੋੜ ਦਿਆਂਗੇ, ਅੱਤਵਾਦ ਨਾਲ ਜੋੜ ਦਿਆਂਗੇ, ਮਾਓਵਾਦ ਨਾਲ ਜੋੜ ਦਿਆਂਗੇ, ਪਤਾ ਨਹੀਂ ਕਿਹੜੇ ਕਿਹੜੇ ਵਾਦਾਂ ਨਾਲ ਜੋੜ ਦੇਣਗੇ। ਇਹ ਇਹਨਾਂ ਦੀ ਟੈਕਟਿਸ ਹੈ। ਮੈਨੂੰ ਦੱਸੋ, ਜੇ ਬੰਦਾ ਆਪਦੀ ਰਾਜ